ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜੀ ਪਲਮਨ ਝੋਨਾ, ਜਿਹੜਾ ਕਿ ਇੱਕ ਸੌ ਅਠਾਈ ਵੈਰਾਈਟੀ ਲਗਾਇਆ ਸੀ। ਪਹਿਲਾਂ ਏਰੀਆ ਦੱਸ ਦਈਏ ਜੀ, ਇਹ ਏਰੀਆ ਹੈਗਾ ਜੀ ਰਾਵੀ ਦਰਿਆ ਦਾ, ਜਿੱਥੋਂ ਬੰਨ੍ਹ ਟੁੱਟਾ ਜੀ, ਜਿੱਥੇ ਹੜ੍ਹ ਆਏ ਸੀ, ਡੇਰਾ ਬਾਬਾ ਨਾਨਕ ਦੇ ਪਿੰਡ ਮਾਸੀਵਾਲਾ ਘੋਨੇਵਾਲਾ, ਇਹ ਪਿੰਡ ਸਾਹਮਣਾ ਪਿੰਡ ਜੀ ਧਰਮਾਬਾਦ। ਤੇ ਇਹੋ ਹੀ ਵੀਹ ਤੋਂ ਪੱਚੀ ਖੇਤ ਬਚੇ ਨੇ ਜਿੱਥੇ ਦੋਹੜੇ ਪਾਣੀ ਦੀ ਮਾਰ ਨਹੀਂ ਸੀ ਵੱਜੀ ਵੱਜੀ ਤੇ ਲਗਭਗ ਬਾਰਾਂ ਤੋਂ ਤੇਰਾਂ ਦਿਨ ਇਹ ਝੋਨਾ ਟਾਹਣੀਆਂ ਤੱਕ ਡੁੱਬਾ ਰਿਹਾ ਸੀ ਤੇ ਡੁੱਬਾ ਰਹਿਣ ਦੇ ਕਰਕੇ ਤੇ ਫਿਰ ਦੋਹੜੇ ਪਾਣੀ ਫਿਰ ਆਇਆ ਤੇ ਲਗਭਗ ਚਾਰ ਪੰਜ ਦਿਨ ਫਿਰ ਵਗਿਆ ਤੇ ਅੱਜ ਲਗਭਗ ਮਹੀਨਾ ਹੋ ਗਿਆ ਜੇ ਇਸ ਪਾਣੀ ਤੋਂ ਆਏ ਤੋਂ ਬਾਅਦ ਝੋਨੇ ਨੂੰ। ਇਹਦੀ ਉਮਰ ਦੀ ਗੱਲ ਕਰੀਏ ਝੋਨੇ ਦੀ, ਲਗਭਗ ਇਹ ਚੌਦਾਂ ਪੰਦਰਾਂ ਜੂਨ ਨੂੰ ਟਰਾਂਸਪਲਾਂਟ ਕੀਤਾ ਸੀ ਤੇ ਅਠਾਈ ਉਨੱਤੀ ਦਿਨਾਂ ਦੀ ਪਨੀਰੀ ਸੀ ਤੇ ਅੱਜ ਲਗਭਗ ਇਹ ਝੋਨਾ ਸੌ ਤੋਂ ਇੱਕ ਸੌ ਦੋ ਦਿਨ ਦਾ ਹੋ ਗਿਆ ਵਾ ਤੇ ਝੋਨਾ ਦੁਬਾਰੇ ਥੱਲਿਓਂ ਪੁੰਗਾੜ ਕੀਤੀ ਏ। ਤੇ ਤੁਹਾਨੂੰ ਪਹਿਲੇ ਜਿਹੜੇ ਸਿੱਟੇ ਨਿਕਲੇ ਸੀ ਝੋਨੇ ਦੇ, ਤੁਹਾਨੂੰ ਦਿਖਾ ਦੇਣਾ ਕਿ ਆਹ ਸਿੱਟੇ ਨਿਕਲੇ ਸੀ ਇਦਾਂ ਦੇ, ਤੇ ਤੁਸੀਂ ਵੇਖ ਸਕਦੇ ਹੋ ਤੇ ਇਹ ਦਾਗੀ ਹੋ ਗਏ ਨੇ ਪਾਣੀ ਆਉਣ ਕਰਕੇ। ਤੇ ਹੁਣ ਨਵਾਂ ਝੋਨਾ ਥੱਲਿਓਂ ਫੇਰ ਦੋਹਰੀ ਇਹਨੂੰ ਇਹ ਪੁੰਗੜਿਆ ਜੀ। ਤੁਸੀਂ ਵੇਖ ਸਕਦੇ ਹੋ ਕਿ ਦੋਹਰੀ ਗੋਭ ਨਿਕਲੀ ਏ, ਇਹ ਨਾਲੀ ਏ ਤੇ ਇਹਨੂੰ ਦੋ ਨਿਕਲੀਆਂ ਨੇ ਗੋਭਾਂ ਕਹਿ ਸਕਦੇ ਹੋ। ਆਹ ਪਹਿਲੀ ਹੈ ਜੀ, ਇਹ ਪਾਣੀ ਆਉਣ ਕਰਕੇ ਪੰਦਰਾਂ ਦਿਨ ਤੱਕ ਵਿੱਚੇ ਹੀ ਰਹਿ ਗਈ, ਤਾਂ ਤੁਸੀਂ ਵੇਖ ਸਕਦੇ ਵਿੱਚ ਹੀ ਇਹ ਗਲ ਗਈ ਏ। ਤਾਂ ਆਹ ਨਵੀਂ ਵੀ ਟਹਿਣੀ ਨਿਕਲੀ ਏ ਦੋਹੜੇ ਤੇ ਇਹਨੂੰ ਇਹਦੇ ਸਿੱਟੇ ਨਿਕਲਦੇ ਨੇ ਫਿਰ। ਤੇ ਇਹ ਫਿਰ ਇਹ ਪ੍ਰਮਾਤਮਾ ਦਾ, ਰੱਬ ਦੀ ਮਿਹਰ ਕਹਿ ਸਕਦੇ ਹੋ ਕਿ ਦਾਤ ਹੀ ਏ ਝੋਨਾ। ਤਾਂ ਦੋਹਰੀ ਟਹਿਣੀ ਲੱਗੀ, ਉਹਦੇ ਵਿੱਚੋਂ ਇਹ ਨਿਕਲਦੇ ਨੇ। ਤੇ ਆਹ ਪਹਿਲੇ ਸਿੱਟੇ ਨਿਕਲੇ ਜੀ, ਆਹ ਪਹਿਲੇ ਸਿੱਟੇ ਵੇਖ ਸਕਦੇ ਹੋ ਝੋਨੇ ਦੇ। ਤੇ ਇਹ ਵਿੱਚੋਂ ਅੱਧੇ ਕਈ ਨਿਕਲੇ ਸੀ, ਅੱਧੇ ਨਿਕਲਣ ਡੇ ਸੀ ਤੇ ਇਹ ਪੱਤਲ ਪੈ ਗਈ, ਇਹ ਦਾਗੀ ਪੈ ਗਈ ਤੇ ਦੋਹੜੇ ਹੁਣ ਝੋਨਾ ਆਪਣੀਆਂ ਇੱਕ ਟਹਿਣੀ ਤੋਂ ਦੂਜੀ ਗੋਭ ਫਿਰ ਨਵੀਂ ਤਿਆਰ ਕਰਨ ਦਾ, ਦੋਹੜੇ ਹਰਾ ਹੋ ਰਿਹਾ। ਇਹ ਪਹਿਲਾਂ ਇੱਕ ਵਾਰ ਝੋਨਾ ਸਾਰਾ ਸੁੱਕ ਚੁੱਕਾ ਸੀ ਕਿ ਤੁਸੀਂ ਯਕੀਨ ਮੰਨਿਓ ਕਿ ਲਗਭਗ ਪੰਦਰਾਂ ਦਿਨ ਇਹ ਝੋਨਾ ਨਹੀਂ ਦਿਖਿਆ ਤੇ ਦੋਹੜੇ ਪਾਣੀ ਨਹੀਂ। ਮੈਂ ਲਗਭਗ ਸਾਡੇ ਪਿੰਡ ਦੀ ਸੱਤ ਅੱਠ ਸੌ ਕਿੱਲਾ ਜ਼ਮੀਨ ਹੈ, ਵਿੱਚੋਂ ਆਹ ਪੱਚੀ ਤੋਂ ਤੀਹ ਏਕੜ ਦੀ ਜਗ੍ਹਾ ਜਿਹੜੀ ਬਚੀ ਹੈ। ਸਾਡੇ ਆ ਤਿੰਨ ਚਾਰ ਖੇਤ ਆਪ ਆਪਣੇ ਬਚੇ ਨੇ। ਤੇ ਇੱਕ ਹੋਰ ਜੇ ਤੁਹਾਨੂੰ ਗੱਲ ਸਾਂਝੀ ਕਰੀਏ ਤਾਂ ਜਿਹੜੀ ਇੱਕ ਟੈਂਪਰੇਚਰ ਜਦੋਂ ਵੱਧਦਾ ਘੱਟ ਘਟਦਾ, ਤੁਸੀਂ ਆਹ ਵੇਖ ਸਕਦੇ ਹੋ, ਆਹ ਬਿਮਾਰੀ ਪਈ ਹੈ ਥੋੜ੍ਹੀ ਜਿਹੀ ਧੂੜੀ ਦੇ ਵਿੱਚ, ਵਾਹਵਾ ਧੂੜੀ ਦੇ ਵਿੱਚ ਆ ਬੰਨੇ ਦੇ ਨਾਲ ਆ। ਤੇ ਇਹਨੂੰ ਜਿਵੇਂ ਕਿ ਬਲਾਸਟ ਕਹਿੰਦੇ ਨੇ ਕਿ ਝੋਨੇ ਨੂੰ ਬਲਾਸਟ ਪੈ ਗਿਆ। ਤੇ ਪਹਿਲਾਂ ਆਪਾਂ ਸਪਰੇਵਾਂ ਕਰਦੇ ਹੁੰਦੇ ਸੀ, ਇਸ ਵਾਰ ਕੋਈ ਸਪਰੇਅ ਨਹੀਂ ਕੀਤੀ ਕਿਉਂਕਿ ਮਾਰ ਹੀ ਇੰਨੀ ਤਗੜੀ ਪੈ ਗਈ ਸੀ ਤੇ ਕੁਦਰਤ ਦੀ। ਤਾਂ ਤੁਸੀਂ ਇਹ ਵੀ ਬੂਟੇ ਵੇਖ ਸਕਦੇ ਹੋ ਕਿ ਦੋਹੜੇ ਪੁੰਗ ਰਹੇ ਨੇ। ਤਾਂ ਆਹ ਵੇਖੋ, ਪਹਿਲਾਂ ਤੁਸੀਂ ਵੇਖੋ ਬਲਾਸਟ ਪਿਆ, ਪੱਤੇ ਵੇਖੋ ਸਾਰੇ, ਇਹ ਝੋਨਾ ਥੱਲਿਓਂ ਗਲ ਗਿਆ ਸੀ, ਤਾਂ ਫਿਰ ਵੀ ਇਹ ਬੂਟੇ ਇਹ ਦੋਹੜੇ ਆਪਣੀ ਮਤਲਬ ਕੱਢ ਰਹੇ ਨੇ ਬਿਨਾਂ ਦਵਾਈ ਤੋਂ। ਆਪ ਵੇਖ ਸਕਦੇ ਹੋ ਫਿਰ ਹਰੇ ਹੋਏ ਨੇ। ਤੇ ਆਹ ਪਹਿਲਾ ਇਹਦੀ ਵੇਖ ਸਕਦੇ ਹੋ ਸਿੱਟਾ, ਤੇ ਆਹ ਦਾਣੇ ਵੇਖ ਸਕਦੇ ਹੋ ਪਹਿਲੇ ਪੱਤਲ ਵਾਲੇ, ਤੇ ਆਹ ਇਹਦੀ ਗੋਭ ਜੇ। ਤਾਂ ਤੁਸੀਂ ਵੇਖ ਸਕਦੇ ਹੋ ਝੋਨਾ ਆਪਣੀ ਮਤਲਬ ਪੂਰਾ ਜ਼ੋਰ ਲਾ ਲਗਾ ਲਿਆ। ਤੇ ਅੱਜ ਥੱਲੇ ਵੀ ਵੇਖ ਸਕਦੇ ਹੋ ਕਿ ਪੂਰੀ ਸਿੱਲ ਹੈਗੀ ਤੇ ਲਗਭਗ ਮਹੀਨਾ ਹੋ ਚੱਲਿਆ ਇੱਥੇ ਪਾਣੀ ਆਏ ਨੂੰ। ਸੋ ਤੁਸੀਂ ਵੇਖ ਸਕਦੇ ਹੋ। ਤੇ ਜੇ ਝਾੜ ਦੀ ਗੱਲ ਕਰੀਏ ਤਾਂ ਝਾੜ ਲਗਭਗ ਇਹਦਾ ਮੇਰੇ ਹਿਸਾਬ ਦੇ ਨਾਲ ਜੇ ਇਹ ਨਿਸਰ ਵੀ ਗਿਆ, ਜਿਹੜੀਆਂ ਗੋਭਾਂ ਫੇਰ ਨਿਕਲਣੀਆਂ ਨੇ, ਫੇਰ ਲਗਭਗ ਦਸ ਕੁਇੰਟਲ ਆ ਹੀ ਜਾਏਗਾ, ਕਿਉਂਕਿ ਕੋਈ ਜੇ ਦਾਣਾ ਕੋਈ ਦਾ ਪੱਕ ਵੀ ਜਾਏਗਾ ਤੇ ਕੋਈ ਹਜੇ ਵਿੱਚੋਂ ਨਿਕਲ ਰਿਹਾ ਹੋਏਗਾ, ਇੱਕ ਸਾਰੇ ਝੋਨਾ ਨਿਸਾਰ ਨਹੀਂ ਕਰੇਗਾ ਤੇ ਬਾਅਦ ਬਾਅਦ ਦਾ ਤੁਹਾਨੂੰ ਪਤਾ ਮੰਡੀਆਂ ਦਾ ਕੀ ਹਾਲ ਹੁੰਦਾ ਵਾ। ਸੋ ਇਹ ਝੋਨੇ ਦਾ ਤੁਹਾਨੂੰ ਐਕਸਪੀਰੀਅੰਸ ਸਾਂਝਾ ਕੀਤਾ ਜੀ। ਤੁਹਾਨੂੰ ਵੀ ਵੇਖ ਸਕਦੇ ਹੋ, ਲਗਭਗ ਮਹੀਨਾ ਇੱਕ ਪਾਣੀ ਦੀ ਮਾਰ ਝੱਲਣ ਤੋਂ ਬਾਅਦ ਆਪਣੀ ਇਹ ਪਹਿਲੀ ਗੋਭ, ਜਿਹੜੀ ਗੋਭ ਕਹਿੰਦੇ ਸੀ ਨਾਲੀ, ਉਹ ਇੱਕ ਖਰਾਬ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਹਰ ਬੂਟੇ ਦੇ ਨਾਲ ਇਹ ਦੂਜੀਆਂ ਗੋਭਾਂ ਨਿਕਲਦੀਆਂ ਨੇ। ਆ ਚੈੱਕ ਕਰੋ ਜੀ, ਫਿਰ ਦਿਖਾ ਦਿੰਦੇ ਆ। ਆ ਇੱਕ ਟਹਿਣੀ ਹੈ ਤੇ ਆ ਇਹਦੀ ਪਹਿਲੀ ਗੋਭ ਜੇ, ਆ ਵੇਖ ਸਕਦੇ ਹੋ, ਤੇ ਆ ਇਹਦੀ ਪਹਿਲੀ ਗੋਭ ਹੈ ਤੇ ਆ ਦੂਜੀ ਆਪਣੀ ਹਰੀ ਭਰੀ ਫਿਰ ਉੱਥੋਂ ਗੋਭ ਕੱਢ ਰਿਹਾ, ਕਿਉਂਕਿ ਆ ਪਹਿਲੀ ਗੋਭ ਪਾਣੀ ਦੇ ਕਾਰਨ ਨਹੀਂ ਨਿਕਲੀ ਤਾਂ ਆ ਦੂਜੀ ਕੱਢ ਰਿਹਾ ਜੇ, ਤੁਸੀਂ ਵੇਖ ਸਕਦੇ ਹੋ। ਤੇ ਇਹਨੂੰ ਹੁਣ ਦਾਣੇ ਵਿੱਚ ਸਿੱਟਾ ਵੇਖ ਸਕਦੇ ਹੋ, ਇਹਦੇ ਵਿੱਚ ਇਹ ਮੁੰਜੜ ਬਣੀ ਜੇ ਫਿਰ ਇਹਦੇ ਵਿੱਚ ਰੱਬ ਨੇ ਫਿਰ ਦਾਣੇ ਪਾਏ ਤਾਂ ਚਾਰ ਦਾਣੇ ਇਹ ਲੈ ਸਕਦੇ ਨੇ। ਲਗਭਗ ਸਾਡੇ ਪਿੰਡ ਦੀ ਸੱਤ ਅੱਠ ਸੌ ਕਿੱਲਾ ਜ਼ਮੀਨ ਦੇ ਵਿੱਚ ਸੱਤ ਪੰਜੀ ਤੋਂ ਤੀਹ ਏਕੜ ਜ਼ਮੀਨ ਇੱਦਾਂ ਦੀ ਜਿਹੜੀ ਦੋਹਰੇ ਪਾਣੀ ਦੇ ਮਾਰ ਤੋਂ ਬਚੀ ਸੀ ਤੇ ਉਹਦੀ ਵੀਡੀਓ ਸਾਂਝੀ ਕੀਤੀ ਤੇ ਦੂਜੀਆਂ ਵੀਡੀਓ ਸਾਂਝੀ ਕਰਾਂਗੇ ਜਿੱਥੇ ਝੋਨਾ ਬਿਲਕੁਲ ਹੀ ਡੈੱਡ ਹੋ ਗਿਆ, ਸੁੱਕ ਗਿਆ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ। ਤੇ ਇਹ ਦੋਹਰੇ ਪਾਣੀ ਤੋਂ ਸਿਰ ਇਹ ਮਤਲਬ ਸਿਰ ਇਹਦਾ ਨੰਗਾ ਰਹਿ ਗਿਆ ਸੀ। ਜਦੋਂ ਦੋਹਰਾ ਪਾਣੀ ਆਇਆ ਸੀ ਲਗਭਗ ਪੰਦਰਾਂ ਸੋਲਾਂ ਦਿਨ ਬਾਅਦ, ਤਾਂ ਵੇਖ ਸਕਦੇ ਹੋ। ਤੇ ਇਹ ਝੋਨਾ ਜੀ, ਤੇ ਇਹਨੂੰ ਕੋਈ ਦਵਾਈ, ਕੋਈ ਸਪਰੇਅ ਕੱਖ ਨਹੀਂ ਕੀਤਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਆਸ ਬੂਟਿਆਂ ਨੂੰ ਵੀ ਜਿਹੜਾ ਬਲਾਸਟ ਦੀ ਬਿਮਾਰੀ ਕਹਿੰਦੇ ਆ ਕਿ ਉਹ ਪਿਆ, ਕੋਈ ਟੈਂਪਰੇਚਰ ਵਾਧਾ ਘਟਦਾ ਵਾ, ਤਾਂ ਆ ਥੱਲੇ ਉੱਤੇ ਸੇ ਸਕਦੇ ਹੋ ਕਿ ਸਿੱਟੇ ਇਹਦੇ ਸੁੱਕ ਗਏ ਆ ਤੇ ਥੱਲੜੇ ਬੰਨੇ ਫਿਰ ਨਵੀਆਂ ਗੋਭਾਂ ਨਿਕਲ ਰਹੀਆਂ ਨੇ, ਆਹ ਵੇਖ ਸਕਦੇ ਹੋ। ਸੋ ਧੰਨਵਾਦ ਤੁਹਾਡਾ ਜੀ। ਇਹ ਇੱਕ ਐਕਸਪੀਰੀਅੰਸ ਜਿਹੜਾ ਸ਼ੇਅਰ ਕਰਨਾ ਸੀ ਤੁਹਾਡੇ ਨਾਲ ਕਿ ਤੁਸੀਂ ਵੇਖ ਸਕਦੇ ਹੋ ਇੱਕ ਮਹੀਨਾ ਲਗਭਗ ਪਾਣੀ ਦੀ ਮਾਰ ਝੱਲਣ ਤੋਂ ਬਾਅਦ ਆਪਣਾ ਟਾਈਮ ਜਿਹੜਾ ਨਿਸਾਰੇ ਤੋਂ ਬਾਅਦ ਵੀ ਫਿਰ ਦੂਜਾ ਨਿਸਾਰਾ ਰਹਿ ਰਿਹਾ ਜੀ, ਫਿਰ ਵੀ ਸਾਨੂੰ ਉਮੀਦ ਹੈ ਲਗਭਗ ਦਸ ਕੁਇੰਟਲ ਤੱਕ ਇਹ ਝੋਨਾ ਝਾੜ ਦੇ ਜਾਏਗਾ। ਧੰਨਵਾਦ ਜੀ।